ਹੈਲੋ ਐਵਰੀਵਨ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਅੱਜ ਹੈ ਇੱਕ ਨਵੀਂ ਟਿਪਸ ਦੇ ਨਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਆਏ ਹਾਂ ਆਪਾਂ। ਤੇ ਉਹ ਟਿਪਸ ਹੈ ਜੀ, ਮੈਂ ਤੁਹਾਨੂੰ ਦੱਸ ਦਿੰਨੀ ਹੈ, ਉਹ ਹੈ ਆਪਣੇ ਹੱਥਾਂ ਦੇ ਲਈ, ਹਨਾ। ਜਿਵੇਂ ਕਿ ਆਪਾਂ ਸਰਦੀਆਂ ਦਾ ਮੌਸਮ ਆ ਗਿਆ, ਹਨਾ, ਬਹੁਤ ਜ਼ਿਆਦਾ ਸਰਦੀਆਂ ਦਾ ਮੌਸਮ ਹੈ, ਆਪਾਂ ਆਪਣੀ ਸਕਿਨ ਕੇਅਰ ਕਰਦੇ ਆਂ ਤੇ ਉਹਦੇ ਨਾਲ ਨਾਲ ਆਪਾਂ ਨੂੰ ਹੱਥਾਂ ਦੀ ਕੇਅਰ ਵੀ ਕਰਨੀ ਬਹੁਤ ਜ਼ਰੂਰੀ ਹੈ, ਜਿਹਦੇ ਲਈ ਇੱਕ ਬਹੁਤ ਵਧੀਆ ਟਿਪਸ ਹੈ, ਮੈਂ ਤੁਹਾਨੂੰ ਦੱਸ ਦਿੰਨੀ ਹੈ। ਤੇ ਦੋ ਚੀਜ਼ਾਂ ਦੇ ਨਾਲ ਤੁਸੀਂ ਆਪਣੇ ਹੱਥ ਇੰਨੇ ਜ਼ਿਆਦਾ ਚਿੱਟੇ ਕਰੋਗੇ ਨਾ, ਇੰਨੇ ਜ਼ਿਆਦਾ ਗਲੋ ਆਊਗਾ ਨਾ ਤੁਹਾਡੇ ਹੱਥਾਂ ਤੇ, ਜਿਵੇਂ ਕਿ ਤੁਹਾਡੇ ਹੱਥ ਤੁਸੀਂ ਨੈਚੁਰਲੀ ਹੁੰਦੇ ਆ ਨਾ ਵਧੀਆ ਸੌਫਟ ਸੌਫਟ, ਉਵੇਂ ਹੋ ਜਾਣੇ ਆ, ਹਨਾ। ਤੇ ਲੋ ਜੀ, ਉਹ ਦੋ ਚੀਜ਼ਾਂ ਕਿਹੜੀਆਂ ਮੈਂ ਦੱਸ ਦਿੰਨੀ ਆ ਤੁਹਾਨੂੰ। ਜੇ ਤੁਸੀਂ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਜੀ। ਤੇ ਜੋ ਚੀਜ਼ ਮੈਂ ਯੂਜ਼ ਕਰਦੀ ਆ, ਤੁਹਾਨੂੰ ਸਾਰਿਆਂ ਨੂੰ ਉਹ ਚੀਜ਼ ਮੈਂ ਜ਼ਰੂਰ ਦੱਸਾਂਗੀ। ਤੇ ਜ਼ਿਆਦਾ ਲੰਬੇ ਟਿਪਸ ਨਹੀਂ ਆ ਆਪਣੇ ਕੋਲ, ਟਿਪਸ ਆਪਣੇ ਕੋਲ ਬਿਲਕੁਲ ਥੋੜੇ ਜਿਹੇ ਹੁੰਨੇ ਆ। ਜੋ ਚੀਜ਼ ਹੈਗੀ ਆਪਣੇ ਘਰ 'ਚ ਹੀ ਹੁੰਦੀ ਹੈ, ਹਨਾ, ਕਿਤੇ ਤੁਸੀਂ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਜਿਵੇਂ ਆਪਾਂ ਭਾਂਡੇ ਮਾਂਜ ਕੇ ਹਟਦੇ ਆ, ਹਨਾ, ਜਦੋਂ ਆਪਾਂ ਕਿਚਨ ਦਾ ਕੰਮ ਕਰਦੇ ਆ, ਭਾਂਡੇ ਮਾਂਜਦੇ ਆ, ਕੱਪੜੇ ਧੋਨੇ ਆ, ਇਹਨਾਂ ਦੇ ਨਾਲ ਆਪਣੇ ਹੱਥ ਖਰਾਬ ਹੋ ਜਾਂਦੇ ਆ, ਸਕ੍ਰੈਚ ਜੇ ਪੈ ਜਾਂਦੇ ਆ ਹੱਥਾਂ ਦੇ ਉੱਤੇ, ਹਨਾ, ਸਕ੍ਰੈਚ ਪੈ ਜਾਂਦੇ ਆ ਬਿਲਕੁਲ, ਮਤਲਬ ਸਕ੍ਰੈਚ ਜਿਵੇਂ ਕਿ ਖਰਦੜੇ ਖਰਦੜੇ ਜੇ ਹੱਥ ਹੋ ਜਾਂਦੇ ਆ, ਹਨਾ। ਤੁਸੀਂ ਆਪਣੇ ਹੱਥਾਂ ਨੂੰ ਸੌਫਟ ਔਰ ਮੁਲਾਇਮ ਕਿਵੇਂ ਕਰਨਾ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਬਿਲਕੁਲ ਸੌਫਟ ਔਰ ਮੁਲਾਇਮ ਹੱਥ ਹੋਣਗੇ ਤੁਹਾਡੇ। ਤੁਸੀਂ ਕਰਨਾ ਕੀ ਹੈ ਜੀ? ਸਭ ਤੋਂ ਪਹਿਲਾਂ ਲੈਣੀ ਹੈ ਇੱਕ ਵੈਸਲੀਨ, ਜੋ ਕਿ ਮੈਂ ਜੈਲੀ ਲਈ ਹੈ, ਵੈਸਲੀਨ ਸਕਿਨ ਪ੍ਰੋਟੈਕਟਲੀ ਜੈਲੀ ਹੈ ਇਹ, ਪ੍ਰੋਟੈਕਟਿੰਗ ਜੈਲੀ ਤੇ ਵੈਸਲੀਨ, ਹਨਾ, ਇਹ ਲੈ ਲਈ ਆਪਾਂ ਨੇ। ਇਹਦੇ ਵਿੱਚ ਆਪਾਂ ਨੇ ਥੋੜੀ ਜਿਹੀ ਲੈਣੀ ਹੈ, ਹਨਾ। ਜਦੋਂ ਕਿ ਆਪਾਂ ਸਾਰਾ ਕੰਮ ਘਰ ਦਾ ਫਿਨਿਸ਼ ਕਰਕੇ ਹਟਦੇ ਆਂ, ਭਾਂਡੇ ਭੁੰਡੇ ਮਾਂਜ ਲਏ ਆਪਾਂ ਨੇ, ਰਸੋਈ ਦਾ ਕੰਮ ਫਿਨਿਸ਼ ਆਪਣਾ, ਤੇ ਹੁਣ ਆਪਾਂ ਨੇ ਐਨੀ ਕੁ ਵੈਸਲੀਨ ਲੈਣੀ ਹੈ। ਤੇ ਮੈਂ ਵੈਸੇ ਕਰ ਹਟੀ ਇਹ ਚੀਜ਼, ਵੈਸੇ ਮੈਂ ਤੁਹਾਨੂੰ ਦਿਖਾਉਣ ਵਾਸਤੇ ਲੈ ਰਹੀ ਹਾਂ। ਇਹ ਵੈਸਲੀਨ ਲਈ ਹੈ ਜੀ ਆਪਾਂ ਨੇ ਐਨੀ ਕੁ, ਦੇਖੋ, ਇਹ ਵੈਸਲੀਨ ਲੈ ਲਈ ਆਪਾਂ ਨੇ, ਠੀਕ ਹੈ। ਇਹਦੇ ਵਿੱਚ ਲਵਾਂਗੇ ਆਪਾਂ ਮਲਾਈ, ਜੋ ਕਿ ਮੈਂ ਡੋਂਗਾ ਚੱਕ ਲਈ ਮਲਾਈ ਦਾ, ਕਿਉਂਕਿ ਮੈਂ ਸਿਰਫ ਤੁਹਾਨੂੰ ਟਿਪਸ ਦੱਸਣੀ ਸੀ ਤੁਹਾਨੂੰ, ਕਿਉਂਕਿ ਮੇਰੇ ਕੋਲ ਕਮੈਂਟ ਆਇਆ ਤਾਂ ਕਿ ਹੱਥ ਪੈਰ ਸਾਫ਼ ਕਰਨੇ ਦੱਸੋ, ਤੇ ਉਹ ਵਾਲੇ ਲਈ ਆਪਾਂ ਨੇ ਮਲਾਈ ਲੈ ਲਈ। ਇਹ ਫਰੈਸ਼ ਦੁੱਧ ਤੋਂ ਤਾਰੀ ਹੋਈ ਹੈ ਜੀ, ਤਾਜ਼ੇ ਤੋਂ। ਤੇ ਆਪਾਂ ਨੇ ਥੋੜੀ ਜੀ ਮਲਾਈ ਲੈ ਲਈ। ਇਹ ਦੇਖੋ, ਇਹ ਮੈਂ ਮਲਾਈ ਲੈ ਲਈ ਐਨੀ ਕੁ, ਹਨਾ। ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਜ਼ਿਆਦਾ ਲੈਣੀ ਹੈ, ਘੱਟ ਲੈਣੀ ਹੈ, ਜਿੰਨੀ ਕੁ ਵੀ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ, ਹਨਾ। ਤੇ ਲੋ ਜੀ, ਮੈਂ ਲਈ ਹੈ ਵੈਸਲੀਨ ਔਰ ਲਈ ਹੈ ਮਲਾਈ ਫਰੈਸ਼ ਦੁੱਧ ਦੀ ਤਾਜ਼ੇ ਦੀ। ਹੁਣ ਆਪਾਂ ਇਹਨੂੰ ਮਿਲਾ ਕੇ ਐਵੇਂ ਹੱਥਾਂ ਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਕਰਨੇ ਨਾਲ ਨਾ ਹੱਥ ਰਗੜੂਗੇ ਆਪਾਂ, ਰਗੜਨ ਦੇ ਨਾਲ ਇਹ ਬਿਲਕੁਲ ਮੁਲਾਇਮ ਹੋ ਜਾਣੀ ਆ, ਸੌਫਟ ਹੋ ਜਾਣੀ ਆ। ਦੇਖੋ, ਹਨਾ, ਇਹ ਬਿਲਕੁਲ ਐਬਜ਼ਰਬ ਹੋ ਗਈ। ਹੁਣ ਆਪਾਂ ਹੱਥਾਂ ਤੇ ਲਾ ਲਓ।
ਇਹ ਤਰੀਕਾ ਤੁਸੀਂ ਡੇਲੀ ਕਰੋ ਸਰਦੀਆਂ ਸਰਦੀਆਂ, ਜਦੋਂ ਤੁਸੀਂ ਭਾਂਡੇ ਮਾਂਜ ਕੇ ਹਟਦੇ ਹੋ, ਕੋਈ ਵੀ ਕੰਮ ਕਰਕੇ ਹਟਦੇ ਹੋ ਪਾਣੀ ਵਾਲਾ, ਹਨਾ, ਪਾਣੀ ਵਾਲਾ ਕੋਈ ਵੀ, ਜਿਸ ਤਰ੍ਹਾਂ ਆਪਾਂ ਹੈਂਡ ਵਾਸ਼ ਕਰ ਰਹੇ ਹਾਂ, ਉਹ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਇਹ ਚੀਜ਼ ਲਾ ਲਓ। ਤੁਹਾਡੇ ਹੱਥ ਇੰਨੇ ਮੁਲਾਇਮ, ਇੰਨੇ ਸੌਫਟ ਰਹਿਣੇ ਆ ਨਾ, ਤੁਹਾਡੇ ਹੱਥ ਖਰਦੜੇ ਨਹੀਂ ਹੋਣਗੇ, ਬਿਲਕੁਲ ਸਾਫ਼ ਸੁਥਰੇ ਹੋਣਗੇ। ਤੁਸੀਂ ਆਪਣੇ ਚਿਹਰੇ ਤੇ ਵੀ ਲਾ ਸਕਦੇ ਹੋ ਇਹ ਚੀਜ਼, ਤੁਸੀਂ ਆਪਣੇ ਚਿਹਰੇ ਤੇ ਵੀ ਲਾ। ਇਹ ਦੇਖੋ ਜੀ, ਪਿੱਛੇ ਸਬਜ਼ੀ ਵਾਲਾ ਭਾਈ ਵੀ ਆ ਗਿਆ, ਕਿਉਂਕਿ ਮੈਂ ਸਬਜ਼ੀ ਲੈਣੀ ਹੈ। ਤੇ ਜਸਟ ਜੋ ਤਰੀਕਾ ਮੈਂ ਤੁਹਾਨੂੰ ਦੱਸਿਆ, ਤੁਸੀਂ ਜ਼ਰੂਰ ਅਪਣਾਓ। ਤੇ ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਦੇਖੋ, ਇਹ ਆਪਾਂ ਆਪਣੇ ਹੱਥਾਂ ਪੈਰਾਂ ਤੇ ਚੰਗੀ ਤਰ੍ਹਾਂ ਲਾਣਾ, ਚੰਗੀ ਤਰ੍ਹਾਂ ਆਪਣੇ ਹੱਥ ਪੈਰ ਪੂਰੀ ਤਰ੍ਹਾਂ ਗਲੋ ਹੋ ਜਾਣੇ ਆ, ਐਨ ਵਧੀਆ ਗਲੋ ਹੋ ਜਾਣੇ ਆ ਜੀ, ਐਨ ਵਧੀਆ। ਔਰ ਤੁਸੀਂ ਦੇਖੋਗੇ ਤੁਹਾਡੇ ਹੱਥ ਗੋਰੇ ਵੀ ਹੋਣਗੇ ਔਰ ਸੌਫਟ ਤੇ ਮੁਲਾਇਮ ਵੀ ਹੋਣਗੇ ਬਿਲਕੁਲ। ਜਿਵੇਂ ਕਿ ਦੇਖੋ, ਮੇਰੇ ਹੱਥਾਂ ਦੇ ਉੱਤੇ ਕੋਈ ਵੀ ਦੇਖੋ ਦਾਗ ਵਗੈਰਾ ਨਹੀਂ ਦਿਖ ਰਿਹਾ ਤੁਹਾਨੂੰ, ਬਿਲਕੁਲ ਸੌਫਟ ਹੋ ਚੁੱਕੇ ਆ, ਬਿਲਕੁਲ ਸੌਫਟ ਹੋਏ ਹੋਏ ਆ ਹੱਥ। ਤੇ ਇਦਾਂ ਦੇ ਤੁਹਾਡੇ ਬਿਲਕੁਲ ਸਕਿਨ ਵੀ ਹੈਗੀ ਆ ਤੁਹਾਡੀ, ਤੁਸੀਂ ਆਪਣੀ ਸਕਿਨ ਸਾਫ਼ ਕਰਦੇ ਹੋ। ਮੈਂ ਆਪਣੀ ਸਕਿਨ ਤੇ ਵੀ ਯੂਜ਼ ਕਰਦੀ ਆ ਇਹ ਚੀਜ਼। ਤੇ ਬਾਕੀ ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਬਾਕੀ ਫੁੱਲ ਵਾਚ ਕਰਿਆ ਕਰੋ, ਹਨਾ। ਮਿਲਦੇ ਹਾਂ ਜੀ ਹੁਣ ਆਪਾਂ ਨੈਕਸਟ ਟਿਪਸ ਦੇ ਲਈ, ਜੋ ਕਿ ਘਰੇਲੂ ਚੀਜ਼ਾਂ ਆਪਣੇ ਘਰ ਦੇ ਵਿੱਚ ਹੁੰਦੀਆਂ, ਉਹ ਜ਼ਰੂਰ ਵਰਤਿਆ ਕਰੋ। ਤੇ ਟੇਕ ਕੇਅਰ ਜੀ, ਤੇ ਧੰਨਵਾਦ ਹੈ ਤੁਹਾਡਾ ਜਿਹੜਾ ਤੁਸੀਂ ਮੈਨੂੰ ਇੰਨਾ ਦੇਖਦੇ ਹੋ, ਹਨਾ, ਤੇ ਸਾਥ ਦਿੰਦੇ ਹੋ ਮੇਰਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਤੇ ਆਪਣੇ ਹੱਥ ਪੈਰ ਸਾਫ਼ ਤੁਸੀਂ ਇਸੇ ਤਰ੍ਹਾਂ ਕਰ ਸਕਦੇ ਹੋ, ਤੁਹਾਡੇ ਕੋਈ ਵੀ ਦਾਗ ਨਹੀਂ ਪੈਣੇ, ਤੁਹਾਡੇ ਹੱਥ ਖਰਦੜੇ ਜੇ ਨਹੀਂ ਹੋਣਗੇ, ਤੁਹਾਡੇ ਹੱਥਾਂ ਦੇ ਉੱਤੇ ਕੋਈ ਮੈਲ ਨਹੀਂ ਜਮੂਗੀ, ਤੁਹਾਡੇ ਹੱਥ ਗੋਰੇ ਹੋਣਗੇ ਔਰ ਮੁਲਾਇਮ ਹੋਣਗੇ, ਹਨਾ। ਤੇ ਚਲੋ ਜੀ, ਬਾਏ, ਮਿਲਦੇ ਹਾਂ ਆਪਾਂ ਇੱਕ ਨਵੀਂ ਚੀਜ਼ ਦੇ ਨਾਲ ਫਿਰ ਆਪਾਂ, ਹਨਾ।